ਖਾਲਸੇ ਦੀ ਧਰਤੀ anandpur sahib ਵਿਖੇ ਹੋਲੇ ਮਹੱਲੇ ਦੀ ਸ਼ੁਰੂਆਤ ਹੋ ਚੁੱਕੀ ਹੈ। ਪੂਰੇ Punjab ਤੋਂ ਨਹੀਂ, ਵਿਸ਼ਵ ਭਰ ਤੋਂ ਸੰਗਤਾਂ anandpur sahib ਪਹੁੰਚ ਰਹੀਆਂ। anandpur sahib ਦੇ ਬਾਹਰ ਦੇ ਟੋਲ ਪਲਾਜ਼ੇ ਤੇ ਅਸੀਂ ਮੌਜੂਦ ਹਾਂ ਔਰ ਸੰਗਤਾਂ ਵਾਸਤੇ ਤੋਹਫਾ ਹੈ ਕਿ ਹੋਲੇ ਮਹੱਲੇ ਦੇ ਛੇ ਦਿਨ ਛੇ ਦਿਨ ਵਾਸਤੇ ਹੋਲੇ ਮਹੱਲੇ ਦਾ ਤਿਉਹਾਰ ਜਿਹੜਾ ਹੈ anandpur sahib ਦੀ ਧਰਤੀ ਤੇ ਮਨਾਇਆ ਜਾਂਦਾ ਹੈ, ਤਾਂ ਛੇ ਦਿਨਾਂ ਵਾਸਤੇ ਟੋਲ ਜਿਹੜਾ ਹੈ ਇਹ ਫ੍ਰੀ ਕਰ ਦਿੱਤਾ ਗਿਆ, ਖੋਲ ਦਿੱਤਾ ਗਿਆ। ਸਿੱਖ ਸੰਗਤਾਂ ਵਾਸਤੇ, ਸ਼ਰਧਾਲੂਆਂ ਵਾਸਤੇ ਜੋ anandpur sahib ਜਾ ਰਹੀਆਂ ਨੇ ਆਪਣੇ ਆਪਣੇ ਵਹੀਕਲਾਂ ਦੇ ਉੱਤੇ, ਟਰਾਲੀਆਂ ਦੇ ਵਿੱਚ ਬੈਠ ਕੇ, ਮੋਟਰਸਾਈਕਲਾਂ ਦੇ ਉੱਤੇ, ਇਸ ਤਰ੍ਹਾਂ ਦੇਖ ਸਕਦੇ ਹੋ ਕਿ ਟਰੱਕਾਂ ਦੇ ਉੱਤੇ ਸੰਗਤਾਂ ਜਿਹੜੀਆਂ ਉਹ ਜਾ ਰਹੀਆਂ ਔਰ ਇਹਨਾਂ ਸੰਗਤਾਂ ਦੇ ਵਾਸਤੇ ਟੋਲ ਜਿਹੜਾ ਹੈ ਉਹ ਫ੍ਰੀ ਕਰ ਦਿੱਤਾ ਗਿਆ ਹੈ। ਸਟੇਟ ਟਰਾਲੀਆਂ ਦੇ ਵਿੱਚ, ਟਰਾਲਿਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਇਸ ਟੋਲ ਤੋਂ ਲੰਘ ਕੇ anandpur sahib ਦੀ ਧਰਤੀ ਤੇ ਜਾ ਰਹੀਆਂ। ਟੋਲ ਫ੍ਰੀ ਕਰ ਦਿੱਤਾ ਗਿਆ, ਕੋਈ ਪੈਸਾ ਨਹੀਂ ਲਿਆ ਜਾ ਰਿਹਾ। ਆਸਥਾ ਨੂੰ ਸਿੱਖ ਸੰਗਤਾਂ ਦੇ ਜਿਹੜਾ anandpur sahib ਦੀ ਧਰਤੀ ਤੇ ਜਾ ਰਹੀਆਂ, ਆਸਥਾ ਨੂੰ ਦੇਖਦੇ ਹੋਏ ਸਰਕਾਰ ਦਾ ਫੈਸਲਾ। ਦੂਸਰਾ ਹੈ ਕਿ ਕੋਈ ਵੱਡਾ ਜਾਮ ਇੱਥੇ ਨਾ ਲੱਗੇ, ਕਿਉਂਕਿ ਭਾਰੀ ਗਿਣਤੀ ਦੇ ਵਿੱਚ ਜਾਮ ਜਿਹੜੇ ਆ ਉਹ ਲੱਗ ਸਕਦੇ ਸੀ ਜੇਕਰ ਇਹ ਟੋਲ ਲਾਇਆ ਜਾਂਦਾ। ਤਾਂ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਹਜ਼ਾਰਾਂ ਗੱਡੀਆਂ, ਹਜ਼ਾਰਾਂ ਵਹੀਕਲ anandpur sahib ਦੀ ਧਰਤੀ ਤੇ ਪਹੁੰਚ ਰਹੇ ਨੇ ਖਾਲਸੇ ਦੀ ਜਨਮ ਭੂਮੀ ਦੇ ਉੱਤੇ ਹੋਲੇ ਮਹੱਲੇ ਦਾ ਇਹ ਤਿਉਹਾਰ ਮਨਾਉਣ ਵਾਸਤੇ, ਔਰ ਉਹਨਾਂ ਤੋਂ, ਸੰਗਤਾਂ ਤੋਂ ਕੋਈ ਵੀ ਟੋਲ ਨਹੀਂ ਵਸੂਲਿਆ ਜਾ ਰਿਹਾ। ਮੁਫਤ ਦੇ ਵਿੱਚ ਜਿਹੜਾ ਹੈ, ਫ੍ਰੀ ਦੇ ਵਿੱਚ ਇੱਥੋਂ ਲੰਘਣ ਦੀ ਸੁਵਿਧਾ ਜਿਹੜੀ ਹੈ ਉਹ ਦਿੱਤੀ ਗਈ ਹੈ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਸ਼੍ਰੀ anandpur sahib.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।